ਕਰਦੇ ਹਾਂ ਜੀ ਆਪਾਂ ਮਸ਼ੀਨਰੀਆਂ ਦੀ ਗੱਲ। ਤੁਹਾਡੀ ਫਰਮਾਇਸ਼ ਤੇ ਆਪਾਂ ਮਸ਼ੀਨਰੀਆਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਤੇ ਸਾਰੇ ਤੁਹਾਡੇ ਆਪਾਂ ਕਮੈਂਟ ਵੀ ਪੜਾਂਗੇ। ਤੁਸੀਂ ਫਰਮਾਇਸ਼ ਕਰਦੇ ਹੋ ਜਿਹੜੀ, ਤੁਹਾਡੇ ਨਾਮ ਆਪਾਂ ਲਵਾਂਗੇ। ਤੁਸੀਂ ਕਮੈਂਟਾਂ 'ਚ ਕੀ ਕੁਝ ਕਹਿੰਦੇ ਹੋ, ਸਾਰਾ ਕੁਝ ਆਪਾਂ ਦੇਖਦੇ ਹਾਂ ਤੇ ਗੱਲਬਾਤ ਕਰਦੇ ਹਾਂ ਪੂਰੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਆਪਣਾ ਨੰਬਰ ਕਰੋ ਜੀ ਨੋਟ। WhatsApp number ਆਪਣਾ 7719445360। ਆਪਣੇ ਕੋਲ ਇਸੇ ਨੰਬਰ ਤੇ ਭੇਜ ਦਿਓ video, ਜਾਣਕਾਰੀ, ਫੋਟੋਆਂ, ਐਡ ਤੁਹਾਡੀ ਫਰੀ ਦੇ ਵਿੱਚ ਲੱਗ ਜਾਊਗੀ। ਤੇ ਹੁਣ ਆਪਾਂ ਪਹਿਲੀ ਗੱਡੀ ਦੀ ਗੱਲ ਕਰਦੇ ਹਾਂ। ਰਿਟਜ਼ VDI ਆਪਣੇ ਕੋਲੇ ਪਹੁੰਚੀ ਹੈ, 2010 ਮਾਡਲ ਗੱਡੀ ਹੈ, 1,80,000 ਦੀ ਡਿਮਾਂਡ ਦੇ ਵਿੱਚ ਗੱਡੀ ਖੜੀ ਹੈ ਜੀ ਮੋਗੇ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਚਲਾਉਣ ਦੇ ਵਿੱਚ ਗੱਡੀ ਬਹੁਤ ਵਧੀਆ। ਜਾ ਕੇ ਕਿਸੇ ਨੇ ਦੇਖਣੀ ਹੈ, ਅੰਦਰੋਂ ਜਾ ਕੇ ਦੇਖਣੀ ਹੈ ਤਾਂ ਤੁਸੀਂ ਮੋਗੇ ਜਾ ਕੇ ਇਹਨਾਂ ਦੇ ਘਰੇ ਗੱਡੀ ਦੇਖ ਸਕਦੇ ਹੋ, ਟਰਾਈ ਲੈ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਸਾਰਾ ਕੁਝ ਵਧੀਆ, ਟਾਇਰ ਟੱਪਾ ਸਾਰਾ ਕੁਝ ਓਕੇ ਹੈ। ਮਾਲਕ ਦਾ ਨੰਬਰ 88470 16011। ਗੱਲਬਾਤ ਜਿਹੜੀ ਵੀ ਕਰਨੀ ਆ ਤੁਸੀਂ ਮਾਲਕ ਨਾਲ ਆਪੇ ਕਰ ਲਿਓ। ਇੱਕ ਅਲਟੋ LXI ਗੱਡੀ ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਆ ਜੀ, 2008 ਮਾਡਲ ਗੱਡੀ ਆ ਤੇ ਮਾਲਕ ਨੇ ਪਾਸਿੰਗ ਹੁਣੇ ਕਰਵਾਈ ਆ 5 ਸਾਲਾਂ ਦੀ। HR number ਹੈ ਗੱਡੀ। 1,15,000 ਦੀ ਡਿਮਾਂਡ ਦੇ ਵਿੱਚ ਆਪਣੇ ਕੋਲੇ ਗੱਡੀ ਮਾਲਕ ਨੇ ਭੇਜੀ ਹੈ। ਸਿਰਸਾ ਮਾਲਕ ਦਾ ਏਰੀਆ, ਹਰਿਆਣੇ 'ਚ ਬਹੁਤ ਵੱਡਾ ਸ਼ਹਿਰ ਹੈ ਸਿਰਸਾ। ਨਵੇਂ ਟਾਇਰਾਂ 'ਚ ਗੱਡੀ ਆ, ਕੰਡੀਸ਼ਨ ਵਧੀਆ, ਰੰਗ ਤੁਸੀਂ ਦੇਖ ਲਓ, ਗੱਡੀ ਦੇਖ ਲਓ। ਬਾਕੀ ਮਾਲਕ ਨੇ ਸਾਰਾ ਕੁਝ ਦੱਸਿਆ ਵੀ ਕੋਈ ਕਮੀ ਪੇਸ਼ੀ ਹੈ ਨਹੀਂ, ਨਾ ਕੋਈ ਅੰਦਰੋਂ ਨਾ ਕੋਈ ਬਾਹਰੋਂ, ਸਾਰੇ ਫੰਕਸ਼ਨ ਫੰਕਸ਼ਨ ਚੱਲਦੇ ਆ। ਆਪਾਂ ਨੂੰ ਗੱਡੀ ਖਰੀਦਣ ਤੋਂ ਬਾਅਦ 1 ਰੁਪਿਆ ਗੱਡੀ ਤੇ ਲਾਉਣ ਦੀ ਲੋੜ ਹੈ ਨਹੀਂ ਜੀ। ਮਾਲਕ ਦਾ ਨੰਬਰ 86839 35842। ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ ਜੀ। ਇੱਕ ਆਪਾਂ ਤੁਹਾਡੇ ਖਾਤਰ ਹੁਣ TVS ਦੀ ਜੁਪੀਟਰ ਸਕੂਟੀ ਲੈ ਕੇ ਪਹੁੰਚੇ ਆ, punjab ਨੰਬਰ ਹੈ, 2015 ਮਾਡਲ ਸਕੂਟੀ ਆਹ, 40,000 ਦੀ ਡਿਮਾਂਡ ਦੇ ਵਿੱਚ। ਟਾਇਰ ਟੱਪਾ ਠੀਕ ਹੈ, ਬਰਨਾਲੇ ਖੜੀ ਹੈ ਤੇ ਕੰਡੀਸ਼ਨ ਆਲ ਓਕੇ ਹੈ, ਸਾਰੀ ਓਰੀਜਨਲ ਹੈ। ਜਿੰਨੇ ਪਾਰਟਸ, ਜਿੰਨੇ ਟਾਪੇ ਟੁੱਪੇ ਹੁੰਦੇ ਆ, ਸਾਰਾ ਕੁਝ ਓਰੀਜਨਲ ਆਪਾਂ ਨੂੰ ਮਿਲੂਗਾ। ਆਰਸੀ ਮਾਲਕ ਕੋਲੇ ਹੈਗੀ ਹੈ। ਜੇ ਕਿਸੇ ਨੂੰ ਪਸੰਦ ਆਈ ਹੈ ਜੀ, ਮੇਰੀ ਭੈਣਾਂ ਨੂੰ, ਮੇਰੀ ਮਾਤਾ ਨੂੰ, ਕਿਸੇ ਮੇਰੇ ਵੱਡੇ ਬਜ਼ੁਰਗ ਨੂੰ ਕੋਈ ਖਰੀਦਣ ਦਾ ਚਾਹਵਾਨ ਹੈਗਾ, ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਬਾਕੀ ਮੇਰੀਆਂ ਭੈਣਾਂ ਤੇ ਮੇਰੀਆਂ ਮਾਤਾਵਾਂ ਦੇ ਬਹੁਤ ਸਾਰੇ ਕਮੈਂਟ ਆਏ ਸੀਗੇ, ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਆ ਖਾਸ। ਨੰਬਰ ਹੈ ਜੀ 94655 ਤੇ 20583, ਜਿਨ੍ਹਾਂ ਦੀ ਆਹ ਸਕੂਟੀ ਹੈ। ਤੇ ਹੁਣ ਆਪਾਂ ਇੱਕ ਮੋਟਰਸਾਈਕਲ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਡਿਮਾਂਡ ਮੋਟਰਸਾਈਕਲ ਦੀ ਵੀ ਕਹਿੰਦੇ ਸੀਗੇ, ਪਾਈ ਸੀਗੀ ਡਿਮਾਂਡ, ਤੇ ਮੋਟਰਸਾਈਕਲ ਸਿਟੀ 100 ਆਪਾਂ ਲੈ ਕੇ ਪਹੁੰਚੇ ਹਾਂ, ਜਿਹੜਾ ਨਵੇਂ ਮਾਡਲ 'ਚ, ਟੌਪ ਮਾਡਲ 'ਚ ਆਉਂਦਾ, 2020 ਮਾਡਲ ਹੈ, 45,000 ਰੁਪਿਆ ਇਸ ਦੀ ਡਿਮਾਂਡ ਹੈ ਤੇ ਖੜਾ ਹੈਗਾ ਅੰਮ੍ਰਿਤਸਰ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਕਿਸੇ ਨੂੰ ਪਸੰਦ ਆਉਂਦਾ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਅੰਮ੍ਰਿਤਸਰ ਜਾ ਕੇ ਦੇਖ ਸਕਦੇ ਹੋ। ਬਾਕੀ ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ, ਚਲਾਉਣ 'ਚ ਵਧੀਆ, ਆਰਸੀ ਉਰਸੀ ਆਪਾਂ ਨੂੰ ਨਾਲ ਮਿਲ ਜੂਗੀ।
ਤੇ ਸਾਰਾ ਮਾਲਕ ਨੇ ਬਹੁਤ ਵਧੀਆ ਸਾਂਭ ਸੰਭਾਈ ਦੇ ਵਿੱਚ ਰੱਖਿਆ ਹੋਇਆ। ਬਾਕੀ ਤੁਹਾਡੇ ਸਾਹਮਣੇ ਹੈ, ਟਾਇਰ ਟੱਪਾ ਦੇਖ ਲਓ। ਬਾਕੀ ਤੁਸੀਂ ਜਾ ਕੇ ਦੇਖੋਗੇ, ਚਲਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਤੁਹਾਨੂੰ ਮੋਟਰਸਾਈਕਲ ਬਾਰੇ ਤੇ ਮੋਟਰਸਾਈਕਲ ਦੇ ਇੰਜਣ ਬਾਰੇ ਸਾਰਾ ਕੁਝ ਪਤਾ ਲੱਗ ਜੂਗਾ। ਬਾਕੀ ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਨਾਲ ਗੱਲ ਕਰਕੇ ਤੁਸੀਂ ਦੇਖ ਲਿਓ ਕੀ ਕਹਿੰਦੇ ਆ ਮਾਲਕ, ਕਿੰਨਾ ਕੁ ਡਿਸਕਾਊਂਟ ਹੋ ਜੂਗਾ। ਬਾਕੀ ਤੁਸੀਂ ਜਾ ਕੇ ਦੇਖਣਾ, ਜਾ ਕੇ ਦੇਖ ਲਿਓ, ਮੌਕੇ ਤੇ ਗੱਲਬਾਤ ਹੋ ਜੂਗੀ। ਨੰਬਰ 9501155494 ਜਿਨ੍ਹਾਂ ਦਾ ਆਹ ਮੋਟਰਸਾਈਕਲ ਹੈ ਜੀ। ਬਾਕੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਮਿਲਣਗੀਆਂ। video ਖਤਮ ਨਹੀਂ ਹੋਈ ਜੀ, video ਤਾਂ ਹਲੇ ਸ਼ੁਰੂ ਹੋਈ ਹੈ ਤੇ ਗੱਲਬਾਤ ਅੱਗੇ ਵੀ ਆਪਾਂ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਇੱਕ ਵਾਰ ਫਿਰ ਤੋਂ ਕਹਿ ਦਿੰਦਾ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਆ, ਘਰ ਆ, ਮਕਾਨ ਹੈ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ ਚਾਹੇ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ, ਜਿੰਨੀ ਕਰਦੇ ਹਾਂ, ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਛ ਆਪਾਂ ਨਹੀਂ ਲੈਂਦੇ। ਜੇ ਐਡ ਕਰਵਾਉਣੀ ਹੈ ਤੁਸੀਂ ਤਾਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਕਰ ਦਾਂਗੇ। ਆਪਾਂ ਨੂੰ ਕੋਈ ਪੁੱਛਣ ਦੀ ਲੋੜ ਹੈ ਨਹੀਂ, ਨਾ ਕੋਈ ਆਪਾਂ ਨੂੰ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ, ਨਾ ਕੋਈ ਕਮੈਂਟ ਦੇ ਵਿੱਚ ਆਪਾਂ ਨੂੰ ਪੁੱਛਣ ਦੀ ਲੋੜ ਹੈ ਵੀ ਸਾਡੇ ਕੋਲ ਆਹ ਚੀਜ਼ ਹੈ, ਅਸੀਂ ਸੇਲ ਕਰਨੀ ਹੈ। ਤੁਸੀਂ ਬਸ ਆਪਣੇ ਕੋਲੇ ਭੇਜ ਦਿਆ ਕਰੋ ਆਪਣੇ WhatsApp number ਤੇ ਇੱਕ ਪੂਰੀ ਵਧੀਆ video ਬਣਾ ਕੇ, ਪੂਰੀ ਜਾਣਕਾਰੀ, 10-12 ਫੋਟੋਆਂ, ਬਸ ਆਹ ਕੁਛ ਆ। ਠੀਕ ਹੈ ਜੀ। ਬਾਕੀ video ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ video ਤਾਂ video ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਕਰੋ ਜੀ ਸਪੋਰਟ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ ਚੈਨਲ ਤੇ, ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ video ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਤਾਂ ਕਿ ਜਦੋਂ ਆਪਾਂ ਨਵੀਂ video ਲੈ ਕੇ ਪਹੁੰਚੀਏ ਉਸ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜੇ ਆਪਣੀ ਨਵੀਂ video ਦਾ। ਤੇ ਸਬਸਕ੍ਰਾਈਬ ਕਰਕੇ ਆਪਣੇ ਚੈਨਲ ਦੇ ਪਰਿਵਾਰ ਦਾ ਹਿੱਸਾ ਸਾਰੇ ਤੁਸੀਂ ਬਣ ਜਾਓ ਜੀ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਹੁਣ ਤੁਸੀਂ ਦੇਖੋਗੇ ਇੱਕ ਆਪਣੇ ਕੋਲੇ ਰਿਟਜ਼ ਗੱਡੀ ਹੋਰ ਪਹੁੰਚੀ ਹੈ। ਇੱਕ ਤਾਂ ਤੁਸੀਂ ਪਿੱਛੇ ਦੇਖੀ ਸੀਗੀ ਚਿੱਟੇ ਰੰਗ ਦੀ ਸੀਗੀ, ਆ ਸੁਰਮਈ ਜਿਹੇ ਰੰਗ ਦੀ ਹੈ, ਪੈਟਰੋਲ ਤੇ ਗੱਡੀ ਆ, ਨੋ ਮਾਡਲ ਹੈ ਤੇ ਫਾਸਟ ਓਨਰ ਹੈ। 1.35 ਡਿਮਾਂਡ ਆ, ਬਰਨਾਲੇ ਖੜੀ ਹੈ, 60-65 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਜਾ ਕੇ ਕਿਸੇ ਨੇ ਦੇਖਣੀ ਹੈ ਜੀ, ਚਲਾ ਕੇ ਕਿਸੇ ਨੇ ਦੇਖਣੀ ਹੈ, ਤੁਸੀਂ ਆਪੇ ਮਾਲਕ ਨਾਲ ਗੱਲ ਕਰ ਲਿਓ। ਬਰਨਾਲੇ ਖੜੀ ਹੈ, ਜਾ ਕੇ ਕਿਸੇ ਨੇ ਦੇਖਣੀ ਜਾ ਕੇ ਦੇਖ ਲਿਓ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਲਿਓ। ਬਾਈ ਦਾ ਨੰਬਰ 9988008493। ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ ਜੀ। ਬਾਕੀ ਮੈਂ ਬੇਨਤੀ ਕਰਦਾ ਜੀ, ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਭੇਜ ਦਿਓ ਵੇਚਣ ਵਾਸਤੇ, ਰੇਟ ਜਿਹੜਾ ਲਾ ਕੇ ਭੇਜ ਦਿਓ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਹੁਣ ਆਪਾਂ ਇੱਕ ਤੁਹਾਡੇ ਖਾਤਰ ਮਾਰੂਤੀ 800 ਗੱਡੀ ਲੈ ਕੇ ਪਹੁੰਚੇ ਹਾਂ ਜੀ। 2005 ਮਾਡਲ ਗੱਡੀ ਹੈ, 2026 ਤੱਕ ਇਹਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। 58,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਖੜੀ ਹੈ ਲੁਧਿਆਣੇ ਏਰੀਆ 'ਚ, ਨਵੇਂ ਟਾਇਰਾਂ 'ਚ, ਕੰਡੀਸ਼ਨ ਆਲ ਓਕੇ ਹੈ, ਕਮੀ ਪੇਸ਼ੀ ਕੋਈ ਨਹੀਂ। 5 ਮਾਡਲ ਗੱਡੀ ਹੈ, ਪਾਸਿੰਗ 26 ਤੱਕ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰ ਟੱਪਾ ਵਧੀਆ ਆਪਾਂ ਨੂੰ ਮਿਲ ਜੂਗਾ, ਕਿਸੇ ਪਾਸੋਂ ਕਮੀ ਪੇਸ਼ੀ ਹੈ ਨਹੀਂ। ਜਾ ਕੇ ਦੇਖਣੀ ਹੈ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਤੁਸੀਂ ਚਲਾ ਕੇ ਵੀ ਦੇਖ ਸਕਦੇ ਹੋ।
ਬਾਕੀ ਵਧੀਆ ਗੱਡੀ ਹੈ ਜੀ, ਸੋਹਣੀ ਗੱਡੀ ਆ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦਿਖਾਈ ਦਿੱਤਾ ਤੇ video 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊ, ਸਕਰੀਨ ਤੇ ਮੈਂ ਦੇਤਾ ਸੀਗਾ। ਤੇ ਹੁਣ ਆ ਗਿਆ ਜੀ ਵੇਲਾ ਕਮੈਂਟਾਂ ਦਾ। ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਅਲੱਗ-ਅਲੱਗ ਏਰੀਆ 'ਚੋਂ ਤੇ ਅਲੱਗ-ਅਲੱਗ ਮਸ਼ੀਨਰੀ ਵਾਸਤੇ ਤੇ ਹੋਰ ਵੀ ਬਹੁਤ ਤਰ੍ਹਾਂ ਦੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ। ਤੁਹਾਡੇ ਨਾਮ ਆਪਾਂ ਲੈਨੇ ਆ ਜੀ ਤੇ ਤੁਹਾਨੂੰ ਮੈਂ ਤੁਹਾਡੇ ਕਮੈਂਟ ਦੱਸਦਾ, ਬਾਕੀ ਸਾਰਿਆਂ ਨੂੰ ਪਤਾ ਲੱਗ ਜਾਊਗਾ ਤੁਸੀਂ ਕਿੰਨੇ ਸਪੋਰਟ ਕਰਦੇ ਹੋ ਜੀ ਸਾਰੇ। ਜਿਹੜਾ ਪਹਿਲਾ ਕਮੈਂਟ ਆਪਣੇ ਕੋਲੇ ਪਹੁੰਚਿਆ, ਇਹਨਾਂ ਦਾ ਨਾਮ ਹੈ ਜੀ ਸੁਖਵਿੰਦਰ। ਇਹਨਾਂ ਨੇ ਕਿਹਾ ਗੁੱਡ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਤੁਸੀਂ video ਨੂੰ ਕਿਹਾ ਤੇ ਬਹੁਤ ਚੰਗਾ ਲੱਗਿਆ ਜੀ ਤੁਸੀਂ ਕਮੈਂਟ ਕੀਤਾ। ਤੇ ਹਰ ਰੋਜ਼ ਤੁਸੀਂ ਕਮੈਂਟ ਕਰਿਆ ਕਰੋ ਤੇ ਹਰ ਰੋਜ਼ video ਤੇ ਪਹੁੰਚਿਆ ਕਰੋ, ਬਹੁਤ ਚੰਗਾ ਲੱਗਦਾ ਜੀ। ਤੇ ਅਗਲਾ ਕਮੈਂਟ ਹੈ ਜੀ ਆਪਣੇ ਕੋਲੇ ਬਚਿੱਤਰ ਮੰਗਲ, ਇਹਨਾਂ ਦਾ ਨਾਮ ਹੈ ਜੀ। ਇਹਨਾਂ ਨੇ ਕਿਹਾ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ। ਤੇ ਕਹਿੰਦੇ ਨੇ ਇਹ ਵੀਰ ਬਹੁਤ ਮਿਹਨਤ ਕਰਦੇ ਹੋ ਤੁਸੀਂ ਤੇ ਵੱਧ ਤੋਂ ਵੱਧ ਸਾਥ ਦਿਓ ਵੀਰ ਦਾ, ਜਿੰਨੇ ਤੁਸੀਂ ਚੈਨਲ ਤੇ ਆਉਂਦੇ ਹੋ ਤੇ ਵੱਧ ਤੋਂ ਵੱਧ ਜੁੜੋ ਤੇ ਚੈਨਲ ਦੀ ਫੈਮਿਲੀ ਦਾ ਹਿੱਸਾ ਬਣੋ ਜੀ। ਬਹੁਤ ਸੋਹਣਾ ਕਮੈਂਟ ਕੀਤਾ ਜੀ ਬਚਿੱਤਰ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਦਿਲੋਂ ਧੰਨਵਾਦ ਹੈ ਜੀ, ਇੰਨਾ ਸੋਹਣਾ ਤੁਸੀਂ ਕਮੈਂਟ ਕੀਤਾ। ਅਗਲਾ ਕਮੈਂਟ ਆਪਣੇ ਕੋਲੇ ਪਹੁੰਚਿਆ ਨਾਜਰ ਸਿੰਘ, ਇਹਨਾਂ ਨੇ ਕਿਹਾ ਨਾਈਸ video. ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਨਾਜਰ ਸਿੰਘ ਜੀ। ਜੋਗਿੰਦਰ ਸਿੰਘ ਅਗਲੇ ਕਮੈਂਟ 'ਚ ਕਹਿੰਦੇ ਨੇ, ਇਹਨਾਂ ਨੇ ਕਿਹਾ ਮਾਡਲ ਕੀ ਹੈ। ਇਹਨਾਂ ਨੇ ਗੱਡੀ ਦਾ ਮਾਡਲ ਪੁੱਛੇਗਾ ਸਕੋਰਪੀਓ ਦਾ। ਜਿਹੜੀ ਗੱਡੀ ਤੇ ਤੁਸੀਂ ਕਮੈਂਟ ਕੀਤਾ ਜੀ, ਆਹ ਗੱਡੀ 2006 ਮਾਡਲ ਹੈ ਜੀ। ਬਾਕੀ ਆਪਾਂ ਸਕਰੀਨ ਤੇ ਲਿਖਤਾ ਸੀਗਾ ਜਾਂ ਸਕਰੀਨ ਤੇ ਮਤਲਬ ਲਿਖਿਆ ਨਾ ਹੋਇਆ ਤਾਂ ਬੋਲਿਆ ਸੀਗਾ, ਬਾਕੀ ਚਲੋ ਕੋਈ ਗੱਲ ਨਹੀਂ ਜੀ। 6 ਮਾਡਲ ਗੱਡੀ ਆ। ਚੀਮਾ ਸਿੰਘ ਇਹਨਾਂ ਨੇ ਕਿਹਾ ਵੈਰੀ ਗੁੱਡ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ। ਤੇ ਅੱਜ ਲਈ ਬਸ ਇੰਨੇ ਕਮੈਂਟ ਹੀ ਜੀ, ਬਾਕੀ ਜ਼ਿਆਦਾ ਕਮੈਂਟ ਆਪਾਂ ਪੜ੍ਹਨ ਲੱਗੇ ਤਾਂ video ਬਹੁਤ ਲੰਬੀ ਹੋ ਜਾਏਗੀ। ਤੇ ਕੱਲ੍ਹ ਨੂੰ ਆਪਾਂ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਕਮੈਂਟ ਪੜ੍ਹੀਏ ਜੀ। ਸਾਰੇ ਤੁਸੀਂ ਕਮੈਂਟ ਕਰਿਆ ਕਰੋ ਵੱਖਰੇ ਵੱਖਰੇ ਵਧੀਆ ਤੇ ਬਹੁਤ ਚੰਗਾ ਲੱਗਦਾ, ਤੇ ਸਾਰੇ ਕਮੈਂਟ ਆਪਾਂ ਕੱਲ੍ਹ ਨੂੰ ਪੜਾਂਗੇ। ਬਾਕੀ ਹੁਣ ਦਿਓ ਜੀ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲ, ਤੇ ਅਗਲੀ video 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ।